ਖਾਲੜਾ B S F B O P ਧਰਮ ਇੱਕ ਸੌ ਤਿੰਨ ਬੀ ਐਨ ਅਮਰਕੋਟ ਦੇ ਵੱਲੋਂ ਸ਼ੱਕੀ ਡਰੋਨ ਗਤੀਵਿਧੀ ਦੀ ਸੂਚਨਾ ਤੇ ਸ਼ਾਮ ਦੇ ਸਮੇਂ ਮਾਮਲਾ ਦਰਜ ਕੀਤਾ ਗਿਆ ਸੀ ਤੇ ਅੱਜ ਗੁਪਤ ਸੂਚਨਾ ਤੇ Punjab Police ਦੇ ਵੱਲੋਂ ਕੀਤੇ ਗਏ ਸਰਚ ਆਪਰੇਸ਼ਨ ਦੇ ਦੌਰਾਨ ਬੇਅੰਤ ਸਿੰਘ ਪੁੱਤਰ ਦਰਸ਼ਨ ਸਿੰਘ ਵਾਸੀ ਮਾਰੀ ਦੇ ਖੇਤਾਂ ਦੇ ਵਿੱਚੋਂ ਪੀਲੀ ਟੇਪ ਨਾਲ ਢਕੇ ਇੱਕ ਪੈਕਟ ਦੇ ਨਾਲ ਚੀਨ ਦੇ ਵਿੱਚ ਬਣੇ ਇੱਕ ਡਰੋਨ ਡੀਜੀ ਮੈਟ੍ਰਿਕਸ, ਜਿਸ ਦੇ ਵਿੱਚੋਂ ਪੰਜ ਸੌ ਤੇਈ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ। ਸੋ ਇਸੇ ਦੌਰਾਨ ਮਾਮਲਾ ਦਰਜ ਕੀਤਾ ਗਿਆ ਤੇ ਹੋਰ ਵੀ ਸਰਚ ਆਪਰੇਸ਼ਨ ਦੇ ਆਧਾਰ ਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਪਾਕਿਸਤਾਨ ਦੀਆਂ ਲਗਾਤਾਰ ਕੋਸ਼ਿਸ਼ਾਂ ਨੂੰ ਅਸੀਂ ਰੋਜ਼ਾਨਾ ਅਸਫਲ ਕਰਦੇ ਆ ਰਹੇ ਹਾਂ। ਇਸੇ ਲੜੀ ਦੇ ਵਿੱਚ ਅੱਜ ਇੱਕ ਡਰੋਨ ਮੂਵਮੈਂਟ ਧਰਮਾ ਏਰੀਆ ਦੇ ਵਿੱਚ ਹੋਈ ਸੀ। ਚਾਲੀ ਮਿੰਟਾਂ ਦੇ ਵਿੱਚ ਜਿਹੜੀ B S F ਤੇ Punjab Police ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ D J I matrix drone ਤੇ ਨਾਲ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਅਸੀਂ ਰਿਕਵਰ ਕਰ ਲਈ ਆ। ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਸਾਲ ਦੇ ਵਿੱਚ ਪੰਜਾਹ ਕਿਲੋ ਤੇ ਸੱਤ ਸੌ ਗ੍ਰਾਮ ਜਿਹੜੀ ਹੈਰੋਇਨ ਆ, ਜਿਹੜੀ ਡਰੋਨ ਐਕਟੀਵਿਟੀ ਰਾਹੀਂ ਬਾਰਡਰ ਤੋਂ B S F ਤੇ Punjab Police ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਬਰਾਮਦ ਹੋਈ ਆ। ਇਸ ਤੋਂ ਇਲਾਵਾ ਜਿਹੜੇ ਚੌਂਤੀ ਦੇ ਕਰੀਬ ਵਿਅਕਤੀ ਨੇ ਜਿਹੜੇ ਇਸ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਕਾਫੀ ਜਿਹੜੀ ਆ ਡਰੱਗ ਮਨੀ ਆ ਇਹਦੇ ਵਿੱਚ ਬਰਾਮਦ ਹੋਈ ਆ। ਮੈਂ ਨਾਲ ਦੀ ਨਾਲ ਦੱਸਣਾ ਚਾਹਾਂਗਾ, ਇਹਦੇ ਵਿੱਚ ਦੋ ਗਲੋਕ ਪਿਸਟਲ ਜਿਹੜੇ ਖਾਲੜਾ ਤੋਂ ਰਿਕਵਰ ਹੋਏ ਸੀ, ਇੱਕ ਗਲੋਕ ਪਿਸਟਲ ਜਿਹੜਾ ਖੇਮਕਰਨ ਏਰੀਏ ਦੇ ਵਿੱਚੋਂ ਰਿਕਵਰ ਹੋਇਆ ਸੀ ਤੇ ਇੱਕ ਪਿਸਟਲ ਜਿਹੜਾ ਤੀਹ ਦਾ, ਉਹ ਵੀ ਜਿਹੜਾ ਡਰੋਨ ਐਕਟੀਵਿਟੀ ਰਾਹੀਂ ਜਿਹੜੇ ਸਮਗਲਰ ਮੰਗਾਉਂਦੇ ਨੇ, ਉਹ ਰਿਕਵਰ ਹੋਇਆ ਸੀ। ਜਿੱਥੇ ਮੈਂ ਜਿਹੜੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀ ਮੁਬਾਰਕ B S F ਤੇ Punjab Police ਵੱਲੋਂ ਦਿੰਦਾ, ਉੱਥੇ ਮੈਂ ਅਵੈਧ ਧੰਦਾ ਕਰਨ ਵਾਲੇ ਸਮਗਲਰਾਂ, ਭਾਵੇਂ ਉਹ ਪਾਕਿਸਤਾਨ 'ਚ ਬੈਠੇ ਨੇ ਭਾਵੇਂ ਇੰਡੀਆ 'ਚ ਬੈਠੇ, ਉਹਨਾਂ ਨੂੰ ਤਾੜਨਾ ਕਰਦਾ ਕਿ ਅਸੀਂ ਉਹਨਾਂ ਦੇ ਜਿਹੜੇ ਗੈਰ ਕਾਨੂੰਨੀ ਇਰਾਦੇ ਇਹਨਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ। B S F ਤੇ Punjab Police ਭਾਵੇਂ ਧੁੰਦਾਂ ਪੈਂਦੀਆਂ ਨੇ, ਭਾਵੇਂ ਕੋਈ ਹਾਲਾਤ ਨੇ, ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ ਤੇ ਸਮਗਲਰਾਂ ਦੀਆਂ ਗਤੀਵਿਧੀਆਂ ਨੂੰ ਅਸੀਂ ਕੰਟਰੋਲ ਕਰਕੇ ਹੀ ਛੱਡਾਂਗੇ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ।